ਲਓ ਜੀ ਮਿਹਰਬਾਨ, ਅੱਜ ਦੇ ਦੌਰ ਵਿੱਚ ਅਗਰ ਕਿਸੇ ਇਨਸਾਨ ਨੇ ਜਾਂ ਕਿਸੇ ਔਰਤ ਨੇ ਆਪਣਾ ਆਪ ਚੈੱਕ ਕਰਨਾ ਹੋਵੇ ਵੀ ਮੈਂ ਕੈਸਾ ਇਨਸਾਨ ਆ, ਮੇਰਾ ਦੁਨੀਆ ਤੇ ਵਿਚਰਨ ਕੈਸਾ ਹੈ, ਉਹ ਬੰਦਾ ਆਪਣੇ ਆਪ ਚੈੱਕ ਕਰ ਸਕਦਾ। ਸਰਕਾਰ ਮੌਲਾ ਅਲੀ ਦਾ ਕੌਲ ਆ, ਜਿਹੜੇ ਬੰਦੇ ਨੇ ਆਪਣੇ ਆਪ ਨੂੰ ਚੈੱਕ ਕਰਨਾ ਹੋਵੇ, ਉਹ ਜਦ ਬੈਠਾ ਹੋਵੇ ਇਕਾਂਤ ਵਿੱਚ, ਉਸ ਵੇਲੇ ਉਹ ਕੀ ਸੋਚਦਾ? ਉਹ ਕਿਸੇ ਦਾ ਭਲਾ ਸੋਚ ਰਿਹਾ ਜਾਂ ਕਿਸੇ ਦਾ ਬੁਰਾ ਸੋਚ ਰਿਹਾ, ਜਾਂ ਕਿਸੇ ਦਾ ਮਾਟਾ ਪਾਉਣ ਦੀ ਗੱਲ ਕਰਦਾ, ਕਿਸੇ ਦੀ ਕਿਸੇ ਨੂੰ ਵੱਢਣ ਟੁੱਕਣ ਦੀ ਸਕੀਮ ਲਾਉਂਦਾ ਵੀ ਇਹਨੂੰ ਕਿੱਦਾਂ ਰਗੜੀਏ, ਇਹ ਤੋਂ ਪੈਸਾ ਕਿੱਦਾਂ ਕਢਾਈਏ। ਬੰਦਾ ਸੌ ਹਰ ਬੰਦਾ ਆਪਣੇ ਆਪਣੇ ਮੱਤ ਵਿੱਚ ਬੈਠਾ ਹੁੰਦਾ, ਬੰਦੇ ਨੂੰ ਆਪਣੇ ਆਪ ਨੂੰ ਪਤਾ ਹੁੰਦਾ ਵੀ ਮੈਂ ਕਿਹੜੇ ਮੱਤ ਵਿੱਚ ਬੈਠਾ। ਉਹ ਬੰਦਾ ਬਸ ਉਸੇ ਤਰੀਕੇ ਦਾ ਬੰਦਾ ਉਹ। ਬਾਕੀ ਹਰ ਬੰਦੇ ਨੂੰ ਆਪਣਾ ਆਪਣਾ ਹੱਕ ਸੱਚ ਤੇ ਰਹਿਣਾ ਮਹਾਰਾਜ ਦਾ ਇਹ ਹੁਕਮ ਆ। ਸ- ਸੰਤ ਮਹਾਂਪੁਰਸ਼ ਵੀ ਸਮਝਾਉਂਦੇ ਗਏ ਆ ਵੀ ਹਰ ਇੱਕ ਬੰਦਾ ਆਪਣੇ ਹੱਕ ਤੇ ਰਵੇ। ਜਿਹੜਾ ਬੰਦਾ ਕੋਈ ਅਫਸਰ ਵੀ ਲੱਗ ਜਾਂਦਾ, ਉਹ ਵੀ ਆਪਣੇ ਅਫਸਰ ਵਾਲੀ ਸੀਟ ਦਾ ਉਹ ਬੰਦੇ ਨੂੰ ਸਲਾਮ ਨਹੀਂ ਹੁੰਦਾ, ਉਸ ਕੁਰਸੀ ਨੂੰ ਸਲਾਮ ਹੁੰਦਾ। ਉਹ ਜਿਹੜੀਆਂ ਫੀਤੀਆਂ ਉਹਦੇ ਇੱਥੇ ਮੋਢਿਆਂ ਤੇ ਲੱਗੀਆਂ ਹੁੰਦੀਆਂ, ਉਹ ਫੀਤੀਆਂ ਨੂੰ ਸਲਾਮ ਹੁੰਦੀ ਆ। ਉਹਨਾਂ ਫੀਤੀਆਂ ਦੀ ਇੱਜ਼ਤ ਰੱਖਣੀ ਚਾਹੀਦੀ ਆ, ਕਿਉਂ ਉਹ ਫੀਤੀਆਂ ਨੂੰ ਬਹੁਤ ਬਹੁਤ ਮਾਵਾਂ ਦੇ ਪੁੱਤਾਂ ਦਾ ਖੂਨ ਨਾਲ ਉਹ ਰੰਗੀਆਂ ਹੁੰਦੀਆਂ ਫੀਤੀਆਂ। ਉਹ ਇਹ ਫੀਤੀਆਂ ਉੱਦਾਂ ਨਹੀਂ ਬਣਦੀਆਂ, ਫੀਤੀਆਂ ਬੜੀਆਂ ਔਖੀਆਂ ਬਣਦੀਆਂ। ਉਹ ਜਿਹੜੇ ਮੈਡਲ ਬਣਦੇ ਆ, ਇਹ ਮੈਡਲਾਂ ਦੀ ਹਮੇਸ਼ਾ ਬੰਦਾ ਆਪਣੇ ਰੈਂਕ ਦੀ, ਜਿਹੜਾ ਬੰਦੇ ਦਾ ਰੈਂਕ ਆ, ਉਸ ਰੈਂਕ ਦੇ ਆਪਣੇ ਰੈਂਕ ਦਾ ਅਦਬ ਕਰੋ, ਹੱਕ ਸੱਚ ਤੇ ਰਹਿ ਕੇ ਆਪਣੀ ਡਿਊਟੀ ਕਰੋ, ਤਾਂ ਤੁਹਾਡੇ ਤੁਹਾਡੇ ਵਰਗਾ ਦੁਨੀਆ ਤੇ ਬੰਦਾ ਕੋਈ ਨਹੀਂ ਹੈਗਾ। ਬਿਲਕੁਲ। ਬਾਬਾ ਫਰੀਦੀ ਕਹਿੰਦੇ ਵੀ ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਬੰਦੇ ਨੂੰ ਸਮਝੌਤਾ ਦਿੰਦੇ ਆ, ਪਰ ਬੰਦਾ ਇੱਕ ਇੱਕ ਕੰਨੋਂ ਸੁਣਦਾ, ਦੂਸਰੇ ਕੰਨ ਚੋਂ ਕੱਢ ਦਿੰਦਾ। ਇਹ ਸਮਝਾਉਂਦੇ ਰਹਿਣਾ ਆ, ਉਹ ਵੀ ਸਮਝਾਉਂਦੇ ਚੱਲ ਗਏ ਆ, ਅਸੀਂ ਵੀ ਸਮਝਾਉਂਦੇ ਚਲੇ ਜਾਣਾ। ਉਹ ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਸੁੱਚਾ ਸੌਦਾ ਤੋਲ ਫਰੀਦਾ, ਹੱਕ ਦੀ ਬੋਲੀ ਬੋਲ। ਉਹ ਕਿੱਥੇ ਗਏ ਤੇਰੇ ਵਾਡੇ ਉਹ ਜਿਨ੍ਹਾਂ ਨੇ ਤੈਨੂੰ ਜਣਿਆ, ਇੱਕ ਇੱਕ ਕਰਕੇ ਤੁਰ ਗਏ ਸਾਰੇ, ਕੋਈ ਨਾ ਤੇਰਾ ਬਣਿਆ। ਤੂੰ ਹੀ ਤੂੰ, ਤੂੰ ਹੀ ਤੂੰ, ਹੋ ਰੱਬਾ ਤੂੰ, ਤੂੰ ਹੀ ਤੂੰ। ਉਹ ਕਿੱਥੇ ਗਏ ਤੇਰੇ ਬਾਡੇ ਉਹ ਵਡੇਰੇ, ਜਿਨ੍ਹਾਂ ਨੇ ਤੈਨੂੰ ਜਣਿਆ? ਇੱਕ ਇੱਕ ਕਰਕੇ ਤੁਰ ਗਏ ਸਾਰੇ, ਕੋਈ ਨਾ ਤੇਰਾ ਬਣਿਆ। ਉਹ ਇੱਕ ਇੱਕ ਕਰਕੇ ਤੁਰ ਗਏ ਸਾਰੇ, ਕੋਈ ਨਾ ਤੇਰਾ ਬਣਿਆ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਉਹ ਦਿਨ ਤੇ ਦੁਨੀਆ ਦੋ ਪੜ ਚੱਕੀ ਦੇ ਚੱਕਰ ਜਿਸ ਦੇ ਗੋਲ, ਮੁਰਸ਼ਿਦ ਕਿਲੀ ਚੱਕੀ ਵਾਲੀ ਵੇਰੋ ਕਿਲੀ ਦੇ ਕੋਲ। ਉਹ ਦਿਨ ਤੇ ਦੁਨੀਆ ਦੋ ਪੜ ਚੱਕੀ ਦੇ ਚੱਕਰ ਜਿਸ ਦੇ ਗੋਲ, ਮੁਰਸ਼ਿਦ ਕਿਲੀ ਚੱਕੀ ਵਾਲੀ ਵੇਰੋ ਕਿਲੀ ਦੇ ਕੋਲ। ਤੂੰ ਹੀ ਤੂੰ, ਤੂੰ ਹੀ ਤੂੰ, ਹੋ ਤੂੰ ਹੀ ਤੂੰ, ਤੂੰ ਹੀ ਤੂੰ, ਹੋ ਰੱਬਾ ਤੂੰ, ਤੂੰ ਹੀ ਓਏ ਤੂੰ, ਹੋ ਰੱਬਾ ਤੂੰ, ਤੂੰ ਹੀ ਓਏ ਤੂੰ। ਉਹ ਮੁਰਸ਼ਿਦ ਕਿਲੀ ਚੱਕੀ ਵਾਲੀ ਵੇਰੋ ਕਿਲੀ ਦੇ ਕੋਲ, ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਉੱਠ ਫਰੀਦਾ ਸੁੱਤਿਆ ਤੂੰ ਮੇਲਾ ਵੇਖਣ ਜਾ, ਜੇ ਕੋਈ ਮਿਲ ਜਾਏ ਰੱਬ ਦਾ ਬਖਸ਼ਿਆ ਤੂੰ ਮੇ ਬਖਸ਼ਿਆ ਜਾ, ਫਰੀਦਾ ਤੂੰ ਮੇ ਬਖਸ਼ਿਆ ਜਾ। ਤੂੰ ਤੂੰ ਹੀ ਓਏ ਤੂੰ, ਹੋ ਤੂੰ ਹੀ ਓਏ ਤੂੰ, ਰੱਬਾ ਤੂੰ, ਤੂੰ ਤੂੰ ਹੀ ਓਏ ਤੂੰ, ਰੱਬਾ ਤੂੰ, ਤੂੰ ਹੀ ਓਏ ਤੂੰ। ਉੱਠ ਫਰੀਦਾ ਸੁੱਤਿਆ ਤੂੰ ਮੇਲਾ ਵੇਖਣ ਜਾ, ਜੇ ਕੋਈ ਮਿਲ ਜਾਏ ਰੱਬ ਦਾ ਬਖਸ਼ਿਆ ਤੂੰ ਹੀ ਓਏ ਬਖਸ਼ਿਆ ਜਾ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ।
ਉੱਠ ਫਰੀਦਾ ਸੁੱਤਿਆ ਤੂੰ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਵੇ ਜਾਗਦਾ, ਤੇਰੀ ਡਾਢੇ ਨਾਲ ਪਰੀਤ। ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪਰੀਤ। ਉੱਠ ਫਰੀਦਾ ਸੁੱਤਿਆ ਤੂੰ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪਰੀਤ। ਫਰੀਦਾ ਡਾਢੇ ਨਾਲ ਪਰੀਤ। ਤੂੰ ਤੂੰ ਹੀ ਓਏ ਤੂੰ, ਓ ਰੱਬਾ ਤੂੰ ਤੂੰ ਹੀ ਓਏ ਤੂੰ, ਓ ਰੱਬਾ ਤੂੰ ਤੂੰ ਹੀ ਓਏ ਤੂੰ, ਵੇ ਰੱਬਾ ਤੂੰ ਤੂੰ ਹੀ ਓਏ ਤੂੰ। ਉੱਠ ਫਰੀਦਾ ਸੁੱਤਿਆ ਤੂੰ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪਰੀਤ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਓ ਪ੍ਰੇਮ ਨਗਰ ਵਿੱਚ ਸੌਦਾ ਲਾਵੀਂ, ਫੜ ਰੱਖੀ ਅਨਮੋਲ। ਪ੍ਰੇਮ ਨਗਰ ਵਿੱਚ ਸੌਦਾ ਲਾਵੀਂ, ਫੜ ਰੱਖੀ ਅਨਮੋਲ। ਸਦਕ ਯਕੀਨ ਦੇ ਤੱਕੜੀ ਲੈ ਕੇ ਪੂਰਾ ਪੂਰਾ ਤੋਲ। ਉਹ ਸਦਕ ਯਕੀਨ ਦੇ ਤੱਕੜੀ ਲੈ ਕੇ ਪੂਰਾ ਦੇਵੀਂ ਤੋਲ। ਅੱਲਾਹੋ ਅੱਲਾਹੋ, ਓ ਤੂੰ ਹੀ ਓਏ ਤੂੰ, ਤੂੰ ਹੀ ਓਏ ਤੂੰ, ਓ ਰੱਬਾ ਤੂੰ, ਰੱਬਾ ਤੂੰ, ਓ ਤੂੰ ਹੀ ਓਏ ਤੂੰ, ਤੂੰ ਹੀ ਓਏ ਤੂੰ। ਓ ਪ੍ਰੇਮ ਨਗਰ ਵਿੱਚ ਸੌਦਾ ਲਾਵੀਂ, ਫੜ ਰੱਖੀ ਅਨਮੋਲ। ਸਦਕ ਯਕੀਨ ਦੇ ਤੱਕੜੀ ਲੈ ਕੇ ਪੂਰਾ ਦੇਵੀਂ ਤੋਲ। ਫਰੀਦਾ ਹੱਕ ਦੀ ਬੋਲੀ ਬੋਲ, ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਸੁੱਚਾ ਸੌਦਾ ਤੋਲ, ਫਰੀਦਾ ਹੱਕ ਦੀ ਬੋਲੀ ਬੋਲ। ਉਹ ਸਿਰ ਲਹੂ ਦੇ ਤੂੰ ਬੜੇ ਤੇ ਯਾਰ ਲਾਲਾਂ ਦੇ ਖਾਨ। ਉਹ ਸਿਰ ਲਹੂ ਦੇ ਤੂੰ ਬੜੇ ਤੇ ਯਾਰ ਲਾਲਾਂ ਦੇ ਖਾਨ। ਵੇ ਜੇ ਸਰ ਦਿੱਤੇ ਆਏ ਯਾਰ ਮਿਲੇ ਤੇ ਅਜੇ ਵੀ ਸਸਤਾ ਜਾਣ। ਓ ਅੱਲਾਹੋ ਅੱਲਾਹੋ, ਓ ਰੱਬਾ ਤੂੰ ਤੂੰ ਹੀ ਓਏ ਤੂੰ, ਓ ਰੱਬਾ ਤੂੰ ਤੂੰ ਹੀ ਓਏ ਤੂੰ। ਓ ਸਿਰ ਲਹੂ ਦੇ ਤੂੰਬੜੀ ਤੇ ਯਾਰ ਲਾਲਾਂ ਦੇ ਖਾਨ। ਓ ਜੇ ਸਿਰ ਦਿੱਤਿਆ ਯਾਰ ਮਿਲੇ ਤੇ ਅਜੇ ਵੀ ਸਸਤਾ ਜਾਣ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਆਇਆ ਬੂਰ। ਓ ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਆਇਆ ਬੂਰ। ਓ ਅੱਗਾ ਨੇੜੇ ਆ ਗਿਆ ਤੇ ਪਿੱਛਾ ਰਹਿ ਗਿਆ ਦੂਰ। ਤੂੰ ਤੂੰ ਹੀ ਓਏ ਤੂੰ, ਓ ਰੱਬਾ ਤੂੰ ਤੂੰ ਹੀ ਓਏ ਤੂੰ। ਉੱਠ ਫਰੀਦਾ ਸੁੱਤਿਆ ਤੇ ਦਾੜ੍ਹੀ ਆਇਆ ਬੂਰ। ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਆਇਆ ਬੂਰ। ਵੇ ਅੱਗਾ ਨੇੜੇ ਆ ਗਿਆ ਤੇ ਪਿੱਛਾ ਰਹਿ ਗਿਆ ਦੂਰ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਉਹ ਕਾਗਾ ਕਰਗਟ ਡੋਲਿਓ ਤੇ ਸਗਲਾ ਖਾਇਓ ਮਾਸ। ਕਾਗਾ ਕਰਗਟ ਡੋਲਿਓ ਤੇ ਸਗਲਾ ਖਾਇਓ ਮਾਸ। ਵੇ ਦੋ ਨੈਣਨ ਮਤ ਛੇੜਿਓ, ਮੋਹਿ ਪਿਆ ਮਿਲਣ ਕੇ ਆਸ। ਦੋ ਨੈਣਨ ਮਤ ਛੇੜਿਓ, ਮੋਹਿ ਪਿਆ ਮਿਲਣ ਕੇ ਆਸ। ਤੂੰ ਓਏ ਤੂੰ ਰੱਬਾ ਤੂੰ, ਤੂੰ ਓਏ ਤੂੰ, ਤੂੰ ਓਏ ਤੂੰ। ਕਾਗਾ ਕਰਗਟ ਡੋਲਿਓ ਤੇ ਸਗਲਾ ਖਾਇਓ ਮਾਸ। ਦੋ ਨੈਣਾ ਮਤ ਛੇੜਿਓ, ਮੋਹਿ ਪਿਆ ਮਿਲਣ ਕੇ ਆਸ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਜੇ ਤੂੰ ਅਕਲ ਲਤੀਫ ਫਰੀਦਾ, ਕਾਲੇ ਲਿਖ ਨਾ ਲੇਖ। ਉਹ ਜੇ ਤੂੰ ਅਕਲ ਲਤੀਫ ਫਰੀਦਾ, ਕਾਲੇ ਲਿਖ ਨਾ ਲੇਖ। ਆਪਣੇ ਗਿਰਬਾਨ ਮੇ ਸਰ ਨੀਵਾਂ ਕਰਕੇ ਦੇਖ। ਆਪਣੜੇ ਗਿਰਬਾਨ ਮੇ ਸਰ ਨੀਵਾਂ ਕਰਕੇ ਦੇਖ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ, ਸੁੱਚਾ ਸੌਦਾ ਤੋਲ ਫਰੀਦਾ, ਹੱਕ ਦੀ ਬੋਲੀ ਬੋਲ। ਫਰੀਦਾ ਜੋ ਤੈਂ ਮਾਰਨ ਮੁਕੀਆਂ, ਫਰੀਦਾ ਜੋ ਤੈਂ ਮਾਰਨ ਮੁਕੀਆਂ, ਹੋ ਤਿਨਾਂ ਨਾ ਮਾਰੇ ਘੁੰਮ। ਉਹ ਘਰ ਉਹਨਾਂ ਦੇ ਜਾ ਕੇ ਫਰੀਦਾ, ਉਹ ਪੈਰ ਉਹਨਾਂ ਦੇ ਚੁੰਮ। ਉਹ ਫਰੀਦਾ ਖਾਕ ਨਾ ਨਿੰਦੀਏ ਬਈ ਖਾਕ ਜੇਠ ਨਾ ਕੋਏ। ਫਰੀਦਾ ਖਾਕ ਨਾ ਨਿੰਦੀਏ ਬਈ ਖਾਕ ਜੇਠ ਨਾ ਕੋਏ। ਉਹ ਜਿਉਂਦਿਆਂ ਪੈਰਾਂ ਥੱਲੇ ਹੋ ਮੋਇਆਂ ਉੱਪਰ ਹੋਏ। ਅੱਲਾ ਹੋ ਅੱਲਾ ਹੋ, ਉਹ ਤੂੰ ਓਏ ਤੂੰ, ਤੂੰ ਓਏ ਤੂੰ। ਫਰੀਦਾ ਖਾਕ ਨਾ ਨਿੰਦੀਏ ਬਈ ਖਾਕ ਜੇਠ ਨਾ ਕੋਏ। ਉਹ ਜਿਉਂਦਿਆਂ ਪੈਰਾਂ ਥੱਲੇ ਹੋ ਮੋਇਆਂ ਉੱਪਰ ਹੋਏ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ ਵੇ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਰੋਟੀ ਮੇਰੀ ਕਾਠ ਦੀ ਤੇ ਲਾਵਣ ਮੇਰੀ ਭੁੱਖ। ਹੋ ਰੋਟੀ ਮੇਰੀ ਕਾਠ ਦੀ ਤੇ ਲਾਵਣ ਮੇਰੀ ਭੁੱਖ। ਜੇ ਨਾ ਖਾਧੇ ਚੋਪੜੇ ਬਈ ਘਣੇ ਸਹਿਣਗੇ ਦੁੱਖ। ਤੂੰ ਓਏ ਤੂੰ, ਤੂੰ ਓਏ ਤੂੰ, ਅੱਲਾ ਹੋ ਅੱਲਾ ਹੋ, ਤੂੰ ਓਏ ਤੂੰ, ਤੂੰ ਓਏ ਤੂੰ। ਰੋਟੀ ਮੇਰੀ ਕਾਠ ਦੀ ਤੇ ਲਾਵਣ ਮੇਰੀ ਭੁੱਖ। ਜਿਨ੍ਹਾਂ ਨੇ ਖਾਧੇ ਚੋਪੜੇ ਬਈ ਘਣੇ ਸਹਿਣਗੇ ਦੁੱਖ। ਫਰੀਦਾ ਹੱਕ ਦੀ ਬੋਲੀ ਬੋਲ, ਹੱਕ ਦੀ ਬੋਲੀ ਬੋਲ ਫਰੀਦਾ, ਹੱਕ ਦੀ ਬੋਲੀ ਬੋਲ। ਸੁੱਚਾ ਸੌਦਾ ਤੋਲ ਫਰੀਦਾ, ਸੁੱਚਾ ਸੌਦਾ ਤੋਲ। ਲਓ ਜੀ, ਤਿੰਨ ਚਾਰ ਦਿਨ ਹੋ ਗਏ, ਤਬੀਅਤ ਵੀ ਠੀਕ ਨਹੀਂ ਸੀਗੀ। ਅੱਜ ਮਾੜੀ ਜਿਹੀ ਠੀਕ ਹੋਈ ਹੈ, ਪਰ ਤਬੀਅਤ ਹਾਲੇ ਠੀਕ ਨਹੀਂ ਹੈਗੀ। ਫਿਰ ਵੀ ਮੈਂ ਬਹਿਤ ਔਖਾ ਹੋ ਕੇ ਗਾਣਾ ਭਰ ਕੇ ਹਟਿਆ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨਾ ਮੇਰੇ ਮੇਰੇ ਸੂਫੀ ਗੀਤਾਂ ਨੂੰ ਇੰਨਾ ਪਿਆਰ ਦੇਣ ਵਾਲਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਫੋਨ ਕਰਕੇ ਮੈਨੂੰ ਕਿਹਾ ਵੀ ਕੀ ਗੱਲ ਹੋਈ, ਤਿੰਨ ਚਾਰ ਦਿਨ ਹੋ ਗਏ ਕੋਈ ਵੀਡੀਓ ਨਹੀਂ ਪਾਈ, ਕੀ ਗੱਲ, ਠੀਕ ਹੈ ਤੂੰ? ਉਹ ਸੱਜਣ ਦਾ ਵੀ ਬਹੁਤ ਬਹੁਤ ਧੰਨਵਾਦ ਆ।